ਜੀ, ਤੁਸੀਂ ਦੇਖ ਰਹੇ ਹੋ RK India news 24, ਮੈਂ ਹਾਂ ਰੋਸ਼ਨ ਕਲੋਤਰਾ। ਇਸ ਵਕਤ ਅਸੀਂ ਭੋਏ ਹਲਕੇ ਦੇ ਅਧੀਨ ਪੈਂਦੇ ਪਿੰਡ ਮਸਤਪੁਰ ਦੇ ਵਿੱਚ ਪਹੁੰਚੇ ਹਾਂ, ਜਿੱਥੇ ਬਲਾਕ ਸੰਮਤੀ ਦੀ ਚੋਣਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਕੁਝ ਲੀਡਰ ਆਏ ਹਨ। ਅਸੀਂ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਬਣੇ ਰਹੋ ਸਾਡੇ ਚੈਨਲ RK India news 24 ਦੇ ਨਾਲ। ਸਰ, ਬਲਾਕ ਸੰਮਤੀ ਦੀਆਂ ਚੋਣਾਂ ਆ ਗਈਆਂ, ਪਿੰਡ ਪਿੰਡ ਜਾ ਰਹੇ ਹੋ, ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ ਸਰ?
ਹੰਗਾਰਾ, ਮੈਂ ਠੇਕੇਦਾਰ ਅਮਰਜੀਤ ਸਿੰਘ, ਮਾਝਾ ਜ਼ੋਨ ਇੰਚਾਰਜ SC wing, Aam Aadmi party. ਜੋ ਪੰਜਾਬ ਦੇ ਅੰਦਰ ਬਲਾਕ ਸੰਮਤੀ ਔਰ ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਹੋਣੇ ਜਾ ਰਹੀ ਹੈ, ਉਹਦੇ ਵਿੱਚ ਵਿਧਾਨ ਸਭਾ ਹਲਕਾ ਭੋਆ ਦੇ ਵਿੱਚੋਂ ਬਹੁਤ ਵੱਡਾ ਹੰਗਾਰਾ ਮਿਲ ਰਿਹਾ। ਹਰ ਪਾਸੇ ਝਾੜੂ ਝਾੜੂ ਹੋਇਆ ਪਿਆ, ਆਮ ਆਦਮੀ, ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ ਹੋਈ ਪਈ ਆ। ਉਹ ਲੋਕਾਂ 'ਚ ਬਹੁਤ ਉਤਸ਼ਾਹ ਵਾ ਕਿ 14 ਤਰੀਕ ਨੂੰ ਝਾੜੂ ਦਾ ਬਟਨ ਦਬਾ ਕੇ ਜਿਹੜੇ ਵੀ ਬਲਾਕ ਸੰਮਤੀ ਔਰ ਜ਼ਿਲ੍ਹਾ ਪ੍ਰੀਸ਼ਦ ਦੇ ਕੈਂਡੀਡੇਟ ਆ, ਉਹਨਾਂ ਨੂੰ ਜਿਤਾ ਕੇ ਭੇਜਣਾ।
ਸਰ, ਇੱਕ ਅਹਿਮ ਸਵਾਲ ਹੈ ਸਰ, ਜਿਸ ਤਰ੍ਹਾਂ ਵੇਖਿਆ ਜਾਵੇ ਤਾਂ ਸੈਂਟਰ ਦੇ ਵਿੱਚ ਜਦੋਂ ਮੋਦੀ ਸਰਕਾਰ ਆਈ ਸੀ ਤੇ ਇਹਨਾਂ ਨੇ ਲੋਕਾਂ ਨੂੰ ਇੱਕ ਜੁਮਲਾ ਦਿੱਤਾ ਸੀ, ਝੂਠ ਬੋਲਿਆ ਸੀ ਕਿ ਅਸੀਂ ਅਕਾਊਂਟ 'ਚ ਤੁਹਾਡੇ ਪੈਸੇ ਪਾਵਾਂਗੇ। ਉਸ ਤੋਂ ਬਾਅਦ ਕੈਪਟਨ ਦੀ ਸਰਕਾਰ ਆਈ ਤਾਂ ਕੈਪਟਨ ਨੇ ਵੀ ਨੌਜਵਾਨਾਂ ਨੂੰ ਕਿਹਾ ਸੀ ਕਿ 25-2500 ਰੁਪਇਆ ਬੇਰੁਜ਼ਗਾਰੀ ਭੱਤਾ ਦਿਆਂਗੇ। ਲੋਕਾਂ ਦਾ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਨੇ ਪੰਜਾਬ ਦੀਆਂ ਔਰਤਾਂ ਨੂੰ ਕਿਹਾ ਕਿ ਹਜ਼ਾਰ ਹਜ਼ਾਰ ਰੁਪਇਆ ਤੁਹਾਡੇ ਮਹੀਨੇ ਬਾਅਦ ਤੁਹਾਨੂੰ ਮਿਲੇਗਾ। ਸਰ, ਕੀ ਕਹਿਣਾ ਲੋਕਾਂ ਦਾ? ਆਖਰ ਸਵਾਲ ਹੈ ਸਰ, ਲੋਕਾਂ ਨੂੰ ਦੱਸੋ।
ਆਮ ਆਦਮੀ ਪਾਰਟੀ ਬਹੁਤ ਵਧੀਆ ਕੰਮ ਕਰ ਰਹੀ ਆ। ਆਮ ਆਦਮੀ ਪਾਰਟੀ ਨੇ ਦੇਖ ਲਓ ਕਿ ਪਿਛਲੇ ਜਦੋਂ ਦੇ 4 ਸਾਲ ਸਰਕਾਰ ਬਣੀ ਆ, 600 ਯੂਨਿਟ ਬਿਜਲੀ ਦਾ ਬਿੱਲ ਮਾਫ ਕੀਤਾ ਹਰ ਭਾਈਚਾਰੇ ਨੂੰ, ਔਰ ਪੰਜਾਬ ਦੇ ਅੰਦਰ 55,000 ਤੋਂ ਉੱਪਰ ਪੜ੍ਹੇ ਲਿਖੇ ਨੌਜਵਾਨਾਂ ਨੂੰ ਬਿਨਾਂ ਕਿਸੇ ਰਿਸ਼ਵਤ ਤੋਂ, ਬਿਨਾਂ ਕਿਸੇ ਸਿਫਾਰਸ਼ ਤੋਂ ਸਰਕਾਰੀ ਨੌਕਰੀਆਂ ਦਿੱਤੀਆਂ। ਔਰ ਇੱਥੋਂ ਤੱਕ ਦੇਸ਼ ਦੇ ਅੰਦਰ, ਪੰਜਾਬ ਦੇ ਅੰਦਰ ਦਫ਼ਤਰਾਂ 'ਚ ਜੋ ਕਾਂਗਰਸ, ਬੀਜੇਪੀ, ਅਕਾਲੀਆਂ ਨੇ ਭ੍ਰਿਸ਼ਟਾਚਾਰ ਫੈਲਾਇਆ ਸੀ, ਪੂਰੀ ਤਰ੍ਹਾਂ ਭ੍ਰਿਸ਼ਟਾਚਾਰ ਨੂੰ ਨੱਥ ਪਾਈ। ਜਿਹੜਾ ਤੁਹਾਡਾ ਸਵਾਲ 1000 ਰੁਪਈਏ ਦਾ, 1000 ਰੁਪਈਆ ਵੀ ਜਿਹੜਾ ਆਮ ਆਦਮੀ ਪਾਰਟੀ ਜਲਦੀ ਦੇਣੇ ਜਾ ਰਹੀ ਆ ਭੈਣਾਂ ਨੂੰ, ਸਾਡੀਆਂ ਭੈਣਾਂ ਨੂੰ।
ਮੈਂ ਬਲਾਕ ਪ੍ਰਧਾਨ ਪ੍ਰਵੀਨ ਸਿੰਘ, ਪਿੰਡ ਮਸਤਪੁਰ ਤੋਂ। ਮੇਰੀ ਵਾਈਫ ਸੁਸ਼ਮਾ ਦੇਵੀ ਜੋ ਬਲਾਕ ਸੰਮਤੀ ਦੀ ਟਿਕਟ ਲੜਨ ਜਾ ਰਹੀ ਹੈ 10 ਨੰਬਰ ਜ਼ੋਨ ਘੇਰ ਤੋਂ। ਤੇ ਮੰਤਰੀ ਸਾਹਿਬ ਦਾ ਔਰ ਸੀਐਮ ਭਗਵੰਤ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਸਾਨੂੰ ਇੱਕ ਆਮ ਆਦਮੀ ਬੰਦੇ ਨੂੰ ਜਿਹੜਾ ਐਡਾ ਬੜਾ ਪਾਰਟੀ ਦਾ ਅਹੁਦਾ ਦਿੱਤਾ ਔਰ ਸਨਮਾਨਿਤ ਕੀਤਾ ਟਿਕਟ ਦੇ ਕੇ।
ਕਿਸ ਤਰ੍ਹਾਂ ਦਾ ਸਰ ਉਹ ਹੁੰਗਾਰਾ ਮਿਲਿਆ ਸਰ?
ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਜੀ, ਬਹੁਤ ਲੋਕਾਂ ਦਾ ਉਤਸ਼ਾਹ ਹੈ ਜੀ, ਕਿਉਂਕਿ ਅਸੀਂ ਕੰਮ ਕੀਤੇ ਆ ਪਾਰਟੀ 'ਚ ਔਰ ਲੋਕਾਂ ਨੂੰ ਵਿਸ਼ਵਾਸ ਹੈ। ਅਸੀਂ ਲੋਕਾਂ ਨੂੰ ਨਿਰਾਸ਼ ਨਹੀਂ ਕੀਤਾ, ਨਾ ਸਾਡੀ ਪਾਰਟੀ ਨੇ ਕੀਤਾ ਤੇ ਨਾ ਅਸੀਂ ਕੀਤਾ। ਤੇ ਲੋਕਾਂ 'ਚ ਜਜ਼ਬਾ, ਅਸੀਂ ਜਲਦੀ ਸੀਟ ਜਿੱਤ ਕੇ ਮੰਤਰੀ ਸਾਹਿਬ ਦੀ ਝੋਲੀ 'ਚ ਪਾਵਾਂਗੇ, ਸੀਐਮ ਸਾਹਿਬ ਦੀ ਝੋਲੀ 'ਚ ਪਾਵਾਂਗੇ। ਤੇ ਔਰ ਜੋ ਲੋਕਾਂ ਨੇ ਵਾਅਦੇ ਕੀਤੇ ਆ, ਉਹਦੇ ਕੋਲੋਂ ਅਸੀਂ ਵੱਧ ਕੰਮ ਕਰਨ ਡਈ ਹੈ ਸਰਕਾਰ। ਅਸੀਂ ਵੀ ਪੂਰੇ ਜਜ਼ਬੇ ਨਾਲ ਕੰਮ ਕਰਕੇ ਲੋਕਾਂ ਨੂੰ ਕੋਈ ਨਿਰਾਸ਼ ਨਹੀਂ ਹੋਣ ਦਿਆਂਗੇ। ਇਹ ਸਾਡੀ ਉਮੀਦ ਖਾਸ ਲੋਕਾਂ ਨੂੰ ਹੈ ਤੇ ਅਸੀਂ ਇਹਨਾਂ ਦੇ ਤੋੜਨਾ ਨਹੀਂ। ਔਰ ਜੀ ਬਹੁਤ ਬਹੁਤ ਧੰਨਵਾਦ ਸਾਰੇ ਦਾ।